ਜਾਂ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਅਸੀਂ ਜਿਹੜਾ ਉਹਨਾਂ ਦੇ ਜਿਹੜੇ ਕਾਰਡ ਵਗੈਰਾ ਬਣਾਵਾਂਗੇ। ਤੇ ਇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਇਹਦੇ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਬੜਾ ਕਲੀਅਰ ਹੈ, ਇੱਕ Digital Personal Data Protection Act ਹੈ। Digital Personal Data Protection Act 2023 ਦੇ ਅਧੀਨ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਹੈ, ਜਿਹਦੇ ਵਿੱਚ ਕੀ ਹੈ ਵੀ ਜਿਹੜਾ ਮਾਸ ਲੈਵਲ ਤੇ ਜਿਹੜਾ ਇਦਾਂ ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਆ, ਜਿਹੜਾ ਕਿ ਉਹ ਡਾਟਾ, ਆਧਾਰ ਕਾਰਡ ਹੁੰਦਾ, ਪੈਨ ਕਾਰਡ ਹੁੰਦਾ, ਜਿਹੜਾ ਉਹਨਾਂ ਦਾ ਫਿਰ ਅੱਗੇ ਕੋਈ ਬੈਂਕ ਅਕਾਊਂਟ ਹੁੰਦਾ, ਉਹ ਲੈ ਕੇ ਤੇ ਉਹ ਬੰਦੇ ਅਨਆਥੋਰਾਈਜ਼ਡ ਬੰਦੇ ਆ ਜਿਹੜੇ ਜਾ ਕੇ ਕਰਦੇ ਆ। ਤੇ ਉਹ ਉਸ ਕਰਕੇ ਜਿਹੜਾ ਉਸ ਮਾਮਲੇ ਦੇ ਵਿੱਚ ਕਮੇਟੀ ਜਿਹੜੀ ਹੁਣ ਬਣ ਚੁੱਕੀਆਂ ਜਿਹੜੀਆਂ, ਤੇ ਉਹ ਕਮੇਟੀਆਂ ਆਪੋ ਆਪਣੀਆਂ ਜਿਹੜੀਆਂ ਇਨਕੁਆਇਰੀਆਂ ਜਿਹੜੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਵਾ। ਲੇਕਿਨ ਉਹ ਸੇਵੇ ਦੇ ਵਿੱਚ ਅੱਜ ਇਹਨਾਂ ਨੂੰ ਇਹ ਸੀਗਾ ਵੀ ਉੱਥੇ ਜਾ ਕੇ ਅਸੀਂ ਮਾਸ ਲੈਵਲ ਤੇ ਜਿਹੜਾ ਉਹ ਆਪਾਂ ਜਾ ਕੇ ਇਹ ਜਿਹੜਾ ਮਤਲਬ ਵੀ ਫਾਰਮ ਵਗੈਰਾ ਭਰਨੇ ਆ, ਉਸ ਲਈ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਉੱਥੇ ਆਪਾਂ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨੇ ਮਾਰਚ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਇਹਨਾਂ ਨੂੰ ਉੱਥੇ ਡਿਟੇਨ ਕਰ ਲਿਆ ਸੀ। ਇਹਦੇ ਵਿੱਚ ਇਹੀ ਫਿਰ ਡਿਟੇਨ ਕਰਕੇ ਇਹਨਾਂ ਨੂੰ ਅਸੀਂ ਹੁਣ ਇਹਨਾਂ ਨੂੰ ਫ੍ਰੀ ਕਰ ਦਿੱਤਾ ਹੋਇਆ। ਇਹੀ ਹਦਾਇਤ ਕੀਤੀ ਹੈ ਵੀ ਇਹਦੇ ਵਿੱਚ ਜੋ ਵੀ ਪ੍ਰੋਸੀਜਰ ਆ ਉਹਨੂੰ ਅਡਾਪਟ ਕਰੋ ਤੁਸੀਂ, ਇਲੀਗਲ ਜਿਹੜਾ ਕੰਮ ਨਹੀਂ ਕਰਨਾ, ਕਿਉਂਕਿ ਕੱਲ ਨੂੰ ਕੋਈ ਇੰਨਾ ਡਾਟਾ ਜਿਹੜਾ ਉਹ ਡਾਟਾ ਥੈਫਟ ਹੋ ਜੇ, ਜਿਹੜਾ ਕੱਲ ਨੂੰ ਕੋਈ ਸਕੈਮ ਹੋ ਜੇ, ਉਹਦੇ ਵਿੱਚ ਫਿਰ ਕਾਫੀ ਦਿੱਕਤਾਂ ਆਉਂਦੀਆਂ ਜਿਹੜੇ ਬੰਦੇ ਟਰੇਸ ਕਰਨ ਦੀ। ਸੋ ਇਸੇ ਕਰਕੇ ਹੀ ਜਿਹੜੀ ਕਮੇਟੀ ਗਠਿਤ ਕੀਤੀ ਹੈ, ਕਮੇਟੀ ਹੀ ਜਿਹੜਾ ਸਾਰਾ ਇਹ ਦੇਖੇਗੀ। ਸਾਨੂੰ ਕੰਪਲੇਂਟਸ ਵੀ ਇੱਕ ਰਾਪੁਰ ਤੋਂ ਇੱਕ ਆਈ ਹੈ, ਉਹ ਕੰਪਲੇਂਟ ਵੀ ਜਿਹੜੀ ਇੱਥੇ ਐਸਡੀਐਮ ਅਬੋਹਰ ਇਹ ਕਰ ਰਹੇ ਆ, ਇਹਨਾਂ ਦੇ ਨਾਲ ਜਿਹੜੇ ਡੀਐਸਪੀ ਬੱਲੂਆਣਾ, ਨਾਲ ਐਸਐਚਓ ਕੰਸਰਨਡ ਨੇ ਜਿਹੜੇ। ਸੋ ਇਸ ਕਰਕੇ ਜਿਹੜਾ ਇਹਦੇ ਵਿੱਚ ਜਿਹੜਾ ਪ੍ਰੋਸੀਜਰਲੀ ਜਿਹੜਾ ਕੰਮ ਉਹ ਸਾਡੇ ਵੱਲੋਂ ਜਿਹੜਾ ਕੀਤਾ ਜਾ ਰਿਹਾ।
ਕਿੰਨੇ ਪਰਸਨ ਜਿਹੜੇ ਡਿਟੇਨ ਕੀਤੇ ਸੀਗੇ ਸੁਨੀਲ ਜਾਖੜ?
ਵੇਖੋ, ਕਰੀਬ ਅਸੀਂ ਜਿਹੜੇ ਇਹਨਾਂ ਦੇ ਕੋਈ 20-25 ਬੰਦੇ ਜਿਹੜੇ ਡਿਟੇਨ ਕੀਤੇ ਸੀਗੇ, ਉਹਨਾਂ ਨੂੰ ਫਿਰ ਹੁਣ ਅਸੀਂ ਜਿਹੜਾ ਉਹਨਾਂ ਨੂੰ ਫ੍ਰੀ ਹਾਂ, ਰਿਲੀਜ਼ ਕਰ ਦਿੱਤਾ।
ਰਿਲੀਜ਼ ਕੀਤਾ। ਅੰਡਰ ਸੈਕਸ਼ਨ
ਨਹੀਂ, ਉਹਦੇ ਚ ਅਸੀਂ ਵੈਸੇ ਇਹਨਾਂ ਨੂੰ ਡਿਟੇਨ ਕਰ ਲਿਆ। ਡਿਟੇਨ ਕਰਕੇ ਇਹਨਾਂ ਤੋਂ ਅਸੀਂ ਫਿਰ ਇਹਨਾਂ ਨਾਲ ਗੱਲਬਾਤ ਕੀਤੀ, ਫਿਰ ਇਹਨਾਂ ਨੇ ਅੱਗੇ ਤੋਂ ਕੀਤਾ ਵੀ ਨੈਕਸਟ ਔਨਵਰਡ ਜਿਹੜਾ ਇਹ ਧਿਆਨ ਰੱਖਣਗੇ।